Shiromani Akali Dal Amritsar party ਵੱਲੋਂ Deputy Commissioner Ludhiana ਨੂੰ ਮੰਗ ਪੱਤਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਪਾਰਟੀ ਦੇ ਆਗੂਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਐਸਜੀਪੀਸੀ ਦੀਆਂ ਵੋਟਾਂ ਦੀ ਤਾਰੀਖ ਉਨੱਤੀ ਤਰੀਕ ਤੱਕ ਮੁਕੱਰਰ ਕਰ ਦਿੱਤੀ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਸਰਕਾਰ ਆਪਣੇ ਸੋਰਸਾਂ ਨੂੰ ਹੋਰ ਤੇਜ਼ ਕਰਦੇ ਹੋਏ ਜਲਦੀ ਇਹ ਕੰਮ ਮੁਕੰਮਲ ਕਰੇ। ਇਸ ਤੋਂ ਇਲਾਵਾ ਉਹਨਾਂ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਸ਼ਿਫਟ ਕਰਨ ਅਤੇ ਕਿਸਾਨੀ ਅੰਦੋਲਨ ਦੌਰਾਨ ਹੋ ਰਹੀ ਤਸ਼ੱਦਦ ਨੂੰ ਲੈ ਕੇ ਵੀ ਸੂਬਾ ਸਰਕਾਰ ਤੇ ਸਵਾਲ ਚੁੱਕੇ ਨੇ।
ਦਾਸ ਪ੍ਰੀਤਮ ਸਿੰਘ ਮਾਨਗੜ੍ਹ, ਪ੍ਰਧਾਨ Ludhiana ਦਿਹਾਤੀ, Shiromani Akali Dal Amritsar. ਮੈਂ ਅੱਜ ਅਸੀਂ Ludhiana ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ, ਜੋ ਕਿ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਈਆਂ ਜਾ ਰਹੀਆਂ ਹਨ, ਪਰ ਉਹਦੇ ਅੰਦਰ ਦਿਲਚਸਪੀ ਬਿਲਕੁਲ ਨਹੀਂ ਹੈਗੀ, ਕਿਉਂਕਿ ਲੋਕ ਦੇਖਦੇ ਹਨ ਜਿਸ ਤਰ੍ਹਾਂ ਆਟਾ ਦਾਲ ਫ੍ਰੀ ਮਿਲਦੀ ਆ, ਸਾਨੂੰ ਜਿਹੜੀ ਵੋਟ ਦੇ ਉੱਤੇ ਫੋਟੋ ਲੱਗਣੀ ਆ ਅਤੇ ਆਧਾਰ ਕਾਰਡ ਦੀ ਫੋਟੋ ਸਟੇਟ ਆ, ਉਹ ਵੀ ਉਹੀ ਮੁਲਾਜ਼ਮ ਕਰਾ ਕੇ ਦੇਣ, ਜੋ ਕਿ ਉਹਦੇ ਕੰਨੀਓਂ ਸਾਡੇ ਪਿੰਡਾਂ ਦੇ ਵਿੱਚ ਬਹੁਤ ਵੋਟਾਂ ਘੱਟ ਬਣ ਰਹੀਆਂ ਹਨ। ਨਾ ਤਾਂ ਪਟਵਾਰੀ ਸਾਹਿਬ ਪਿੰਡ ਦੇ ਵਿੱਚ ਜਾ ਕੇ ਬੈਠਦੇ ਹਨ, ਨਾ ਬੀਐਲਓ ਜਾ ਕੇ ਬੈਠਦਾ ਹੈ। ਅਸੀਂ ਬੇਨਤੀ ਕਰਦੇ ਹਾਂ ਵੀ ਇਸ ਪ੍ਰੋਸੈਸ ਨੂੰ ਪੰਚਾਇਤਾਂ ਰਾਹੀਂ ਸ਼ੁਰੂ ਕਰਾਇਆ ਜਾਵੇ, ਜੋ ਕਿ ਪਿੰਡ ਦਾ ਸਰਪੰਚ ਆ ਜਾਂ ਨਰੇਗਾ ਜਿਹੜੇ ਵੀ ਸੈਕਟਰੀ ਹਨ, ਉਹ ਬਾਖੂਬੀ ਜਾਣਦੇ ਹਨ ਵੀ ਪਿੰਡਾਂ ਦੇ ਵਿੱਚ ਕੌਣ ਸਾਬਤ ਸੂਰਤ ਹੈ ਜਾਂ ਕੌਣ ਪਤਿਤ ਹੈ। ਉਹ ਵੋਟਾਂ ਦੀ ਤਸਦੀਕ ਕਰਕੇ ਉਹ ਵੋਟਾਂ ਜਲਦੀ ਤੋਂ ਜਲਦੀ ਬਣਾਈਆਂ ਜਾਣ।
ਅੱਜ ਅਸੀਂ ਇੱਥੇ ਡੀਸੀ ਸਾਹਿਬਾਨ ਨੂੰ ਜਿਹੜੇ ਮੰਗ ਪੱਤਰ ਦੇਣ ਆਏ ਸੀਗੇ, ਜਿਹੜਾ ਪਹਿਲਾ ਸੀਗਾ ਵੀ ਜਿਹੜੇ ਸਾਡੇ ਕੱਲ੍ਹ ਇੱਕ ਨੌਜਵਾਨ ਮੁੰਡਾ ਸ਼ਹੀਦ ਹੋਇਆ ਜਿਹਦੇ ਸਿਰ ਦੇ ਵਿੱਚ ਗੋਲੀ ਵੱਜੀ ਹੈ, ਉਹ ਤੋਂ ਪਹਿਲਾਂ ਵੀ ਤਿੰਨ ਬਜ਼ੁਰਗ ਜਿਹੜੇ ਸ਼ਹੀਦ ਹੋਏ ਆ, ਉਹਦੇ ਵਿੱਚ ਹਰ ਇੱਕ ਜਿਹੜੇ ਜਿਨ੍ਹਾਂ ਦਾ ਵੀ ਅਸੀਂ ਦੇਖ ਕੇ ਆਏ, ਇੱਕ ਦੋਨੋਂ ਪਟਿਆਲਾ ਰਜਿੰਦਰਾ ਹਸਪੀਟਲ ਦੇ ਵਿੱਚ ਸੀਗੇ, ਉਹਨਾਂ ਦੇ ਸਿਰ ਦੇ ਵਿੱਚ ਬਈ ਜਿਹੜਾ ਉਹ ਬੰਬ ਫਟਿਆ ਸੀਗਾ, ਉਹਨਾਂ ਨਾਲ ਉਹ ਇੱਕ ਬਜ਼ੁਰਗ ਸ਼ਹੀਦ ਹੋਏ ਸੀਗੇ। ਤੇ ਮੈਂ ਪੰਜਾਬ ਸਰਕਾਰ ਨੂੰ ਇਹ ਕਹੂੰਗਾ ਵੀ ਪਹਿਲਾਂ ਤਾਂ ਇਹਨਾਂ ਦੇ ਪਰਿਵਾਰਾਂ ਨੂੰ ਤੁਸੀਂ ਕੋਈ ਮੁਆਵਜ਼ਾ ਵਗੈਰਾ ਦੇ ਕੇ ਤੇ ਨਾਲ ਦੀ ਨਾਲ ਜਿਹੜਾ ਉਹ ਉਹਨਾਂ ਦੇ ਪਰਿਵਾਰ ਨੂੰ ਕੋਈ ਨੌਕਰੀ ਵਗੈਰਾ ਦੇਣ ਦੀ ਵੀ ਗੱਲ ਕਰਨ, ਤੇ ਉਹਦੇ ਨਾਲ ਨਾਲ ਅਸੀਂ ਕਿੰਨੇ ਕੁ ਪਰਿਵਾਰਾਂ ਨੂੰ ਅਸੀਂ ਇਹ ਕਰਾਂਗੇ। ਜੇ ਤੁਸੀਂ ਪੰਜਾਬ ਦੇ ਪੁੱਤ ਆਪਣੇ ਆਪ ਨੂੰ ਕਹਾਉਂਦੇ ਹੋ, ਜਿਹੜੇ ਬਾਨਵੇਂ ਬਾਕੀ ਸੀਟਾਂ ਜਿਤਾ ਕੇ ਇੱਥੇ ਪੰਜਾਬ ਨੇ ਤੁਹਾਨੂੰ ਇੱਥੇ ਆਪਣੇ ਪੰਜਾਬ ਦੀ ਮੂਹਰੇ ਅੱਗੇ ਗੱਲ ਕਰਨ ਨੂੰ ਰੱਖਿਆ, ਤੇ ਤੁਸੀਂ ਕਦੋਂ ਬਾਹਰ ਨਿਕਲੋਗੇ? ਮੈਂ ਤਾਂ ਉਹਨਾਂ ਨੂੰ ਸਵਾਲ ਪੁੱਛੂੰਗਾ ਵੀ ਕਿਉਂਕਿ ਅੱਜ ਤੁਹਾਡੇ ਸਾਹਮਣੇ ਫੇਰ ਦੋ ਸਾਲ ਬਾਅਦ ਕਿਸਾਨ ਆਪਣੇ ਜਾ ਕੇ ਉੱਥੇ ਬਾਰਡਰਾਂ ਤੇ ਬੈਠਾ, ਤੇ ਇਹਨਾਂ ਦਾ ਤੁਸੀਂ ਕਦੋਂ ਆ ਕੇ ਪੰਜਾਬ ਸਰਕਾਰ ਇਹਨਾਂ ਦਾ ਸਾਥ ਦਊਗੀ?
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।